ਨਸ਼ੇ ਨੂੰ ਰੋਕਣ ਲਈ ਤੇ ਆਉਣ ਵਾਲੀ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਜਿੱਥੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਹੈ ਉਹ ਤੇਜ਼ ਕੀਤੀ ਹੋਈ ਹੈ, ਉੱਥੇ ਹੀ ਅੱਜ ਤਲਵੰਡੀ ਸਾਬੋ ਦੇ ਪਿੰਡ ਗਿਆਨਾ ਵਿਖੇ ਪਿੰਡ ਦੀ ਪੰਚਾਇਤ ਵੱਲੋਂ ਸਕੂਲ ਵਾਲੇ ਬੱਚਿਆਂ ਨੂੰ ਨਾਲ ਲੈ ਕੇ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਜਿੱਥੇ ਐਸਐਚਓ ਰਾਮਾ ਪਹੁੰਚੇ ਨੇ, ਇੱਕ ਨਸ਼ਾ ਵਿਰੋਧੀ ਮਾਰਚ ਕੱਢਿਆ। ਕੀ ਮਕਸਦ ਹੈ ਉਹ ਦਿਖਾਉਣੇ ਆ ਅੱਜ ਦੀ ਰਿਪੋਰਟ।
ਬਾਬਾ ਜੀ ਨਾ ਪੀਓ ਸ਼ਰਾਬ, ਸਾਨੂੰ ਲੈ ਆਓ ਮਿਲ ਕੇ ਆਈਏ,
ਹਾਂਜੀ ਸਰ, ਮਾਰਚ ਕੱਢਿਆ ਪਿੰਡ ਦੇ ਵਿੱਚ ਨਸ਼ਾ ਵਿਰੋਧੀ, ਕੀ ਕੀ ਮੈਸੇਜ ਦੇਣਾ ਚਾਹੁੰਦੇ?
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਹਿਲਾਂ ਤਾਂ ਸਾਡੇ ਪਿੰਡ ਦੀ ਨਗਰ ਪੰਚਾਇਤ ਦਾ ਜੀ, ਹਨਾ, ਜਿਹੜੇ ਮਤਲਬ ਪਹਿਲੀ ਗੱਲ ਤਾਂ ਇਹ ਹੈ ਵੀ ਗਿਆਨੇ ਪਿੰਡ ਦੀ ਪੰਚਾਇਤ ਆ ਜਿਹੜੀ ਬੜੀ ਯੰਗ ਪੰਚਾਇਤ ਚੁਣੀ ਗਈ ਹੈ, ਬੜੇ ਨੌਜਵਾਨ ਹਿੰਮਤੀ ਨੇ ਜੀ, ਹਨਾ। ਇਹਨਾਂ ਨੇ ਸਮਾਂ ਸਾਨੂੰ ਆ ਕੇ ਕਿਹਾ ਵੀ ਆਪਣੇ ਪਿੰਡ ਦੇ ਵਿੱਚ ਥੋੜਾ ਜਿਹਾ ਨਸ਼ਿਆਂ ਬਾਰੇ ਜਾਗਰੂਕ ਕੀਤਾ ਜਾਵੇ, ਅ, ਬੱਚਿਆਂ ਦੀ ਸਾਨੂੰ ਮਤਲਬ ਹੈਲਪ ਦੀ ਜ਼ਰੂਰਤ ਆ। ਤਾਂ ਮੈਂ ਮਤਲਬ ਅਸੀਂ ਮੈਂ ਸਰਕਾਰੀ ਪ੍ਰਾਇਮਰੀ ਸਕੂਲ ਗਿਆਨਾ ਤੇ ਸਰਕਾਰੀ ਆਪਣਾ ਸੀਨੀਅਰ ਸੈਕੰਡਰੀ ਸਕੂਲ ਗਿਆਨਾ ਵੱਲੋਂ ਜੀ ਸਾਰਾ ਸਟਾਫ ਤੇ ਬੱਚੇ ਲੈ ਕੇ ਅਸੀਂ ਇਹਨਾਂ ਨਾਲ ਅ, ਸ਼ਾਮਲ ਹੋਏ ਇਹਨਾਂ ਦੀ ਰੈਲੀ ਦੇ ਵਿੱਚ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਅੱਗੇ ਤੋਂ ਵੀ ਯਕੀਨ ਦਿਵਾਉਂਦੇ ਹਾਂ ਇਹ ਵੀ ਜੇ ਮਤਲਬ ਪਿੰਡ ਦੇ ਕੋਈ ਸਾਂਝੇ ਕੰਮਾਂ ਵਾਸਤੇ ਅਸੀਂ ਦੋਨੇ ਸਕੂਲ ਇਹਨਾਂ ਦੇ ਕਿਸੇ ਕੰਮ ਆ ਸਕਦੇ ਹਾਂ ਤਾਂ ਅਸੀਂ ਅ, ਮਤਲਬ ਪੁਰਜ਼ੋਰ ਆਪਦੀ ਅ, ਪੂਰੀ ਕੋਸ਼ਿਸ਼ ਕਰਕੇ ਇਹਨਾਂ ਦੇ ਨਾਲ ਅ, ਚੱਲਣ ਲਈ ਤਿਆਰ ਹੋਵਾਂਗੇ ਜੀ।
ਜਿਵੇਂ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਜ਼ਿਆਦਾ ਜਿਵੇਂ ਦੇਖਿਆ ਜਾ ਰਿਹਾ ਜੀ ਨਸ਼ਿਆਂ ਵੱਲ ਜਾ ਰਹੀ ਹੈ, ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅ, ਬੱਚਿਆਂ ਦੇ ਮਾਪਿਆਂ ਨੂੰ ਤਾਂ ਬਸ ਇਹੋ ਮੈਸੇਜ ਦਿੰਨੇ ਆ ਵੀ ਜਿਹੜਾ ਨਸ਼ਾ ਗਾ ਦੇਖੋ ਇਹ ਨਾਸ਼ ਕਰਦਾ ਗਾ, ਹਨਾ ਜੀ, ਅ, ਇੱਕ ਮਾਤਰਾ ਦਾ ਫਰਕ ਹੀ ਆ, ਇੱਕ ਨਸ਼ਾ ਕਹਿ ਲਓ ਇੱਕ ਨਾਸ਼ ਕਹਿ ਲਓ। ਅਸੀਂ ਬੱਚਿਆਂ ਨੂੰ ਵੀ ਮਤਲਬ ਵੱਧ ਤੋਂ ਵੱਧ ਡੇਲੀ ਲਗਭਗ ਮਾਰਨਿੰਗ ਅਸੈਂਬਲੀ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਬੇਟਾ ਤੁਸੀਂ ਘਰ ਜਾ ਕੇ ਵੀ ਕਹੋ, ਹਨਾ। ਜਿਵੇਂ ਆਪਾਂ ਜੇ ਜਰਦੇ ਦੀ ਪੁੜੀ ਦੀ ਗੱਲ ਵੀ ਕਰ ਲਈ ਤਾਂ ਉਹਦੇ ਤੇ ਵੀ ਘੱਟ ਤੋਂ ਘੱਟ ਲਿਖਿਆ ਹੁੰਦਾਗਾ, ਹਨਾ, ਵੀ ਇਹ ਜਿਹੜਾ ਲਾਉਣਾਗਾ ਸਿਹਤ ਲਈ ਬਹੁਤ ਨੁਕਸਾਨਦਾਇਕ ਆ। ਤਾਂ ਘੱਟੋ ਘੱਟ ਆਪਾਂ ਉਹਨਾਂ ਲਿਖੀਆਂ ਗੱਲਾਂ ਤੇ ਅਮਲ ਕਰੀਏ। ਦੇਖੀਏ ਆਪਣੇ ਆਂਢ ਗੁਆਂਢ ਦੇ ਵਿੱਚ, ਹਨਾ, ਕਿੰਨੀਆਂ ਮੌਤਾਂ ਹੋ ਰਹੀਆਂ ਨੇ ਨਸ਼ੇ ਨਾਲ, ਹਨਾ, ਕਿੰਨੇ ਘਰ ਬਰਬਾਦ ਹੋ ਚੁੱਕੇ ਨੇ, ਆਪਣੇ ਪੈਸੇ ਦਾ ਨੁਕਸਾਨ ਹੁੰਦਾਗਾ, ਸਿਹਤ ਦਾ ਨੁਕਸਾਨ ਹੁੰਦਾਗਾ। ਤਾਂ ਫਿਰ ਕਿਉਂ ਆਪਾਂ ਇਹੋ ਜਿਹੀਆਂ ਅ, ਭੈੜੀਆਂ ਅਲਾਮਤਾਂ ਨੂੰ ਆਪਦੇ ਘਰ ਵਾੜਦੇ ਆ ਜਾਂ ਸਹੇੜਦੇ ਆ? ਤਾਂ ਇਸੇ ਕਰਕੇ ਮਤਲਬ ਅਸੀਂ ਬੱਚਿਆਂ ਦੇ ਥਰੂ ਵੀ ਮਾਪਿਆਂ ਤੱਕ ਮਦਦ, ਅ, ਬੱਚਿਆਂ ਦੀ ਮਦਦ ਨਾਲ ਵੀ ਮਾਪਿਆਂ ਤੱਕ ਮੈਸੇਜ ਪਹੁੰਚਾਉਂਦੇ ਹਾਂ ਅਸੀਂ ਵੀ ਤੁਸੀਂ ਆਪਦੇ ਮਾਪਿਆਂ ਨੂੰ ਵੀ ਦੱਸੋ ਤੇ ਖੁਦ ਵੀ ਆਪਣੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਨਸ਼ਿਆਂ ਤੋਂ ਦੂਰ ਰਹਿਣਾ ਗਾ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਜੀ ਨਾਮ ਸੂਬੇਦਾਰ ਸਿੰਘ, ਪਿੰਡ ਗਿਆਨਾ ਜੀ, ਨਗਰ ਪੰਚਾਇਤ ਦੇ ਸਰਪੰਚ ਸਾਹਿਬ ਅਸੀਂ ਪਿੰਡ ਗਿਆਨੇ ਤੋਂ ਜੀ।
ਸਰਪੰਚ ਸਾਹਿਬ, ਅੱਜ ਮਾਰਚ ਕੱਢਿਆ ਨਸ਼ਿਆਂ ਦੇ ਵਿਰੋਧ ਦੇ ਵਿੱਚ, ਕੀ ਮਕਸਦ ਹੈ?
ਮਕਸਦ ਸਾਡਾ ਇਹੀ ਹੋਇਆ ਜੀ, ਨਸ਼ਾ ਬਹੁਤ ਜ਼ਿਆਦਾ ਹੱਦ ਤੋਂ ਵੱਧ ਚੁੱਕਿਆ ਜੀ, ਠੀਕ ਹੈ। ਆ ਪਿੱਛੇ ਜਿਹੇ ਇੱਕ ਦਿਨ ਹੀ ਹੋਇਆ ਜੀ, ਸਾਡੇ ਪਿੰਡ ਦੇ ਵਿੱਚ ਇੱਕ ਮੁੰਡੇ ਦੀ ਮੌਤ ਹੋ ਚੁੱਕੀ ਹੈ ਜੀ। ਮੇਰੇ ਮੇਰਾ ਖਿਆਲ ਜੀ ਅ, ਇੱਕ ਵੀਹ ਇੱਕੀ ਸਾਲਾਂ ਦੇ ਹੋਣਗੇ ਜੀ, ਛੇ ਛੇ ਸੱਤ ਮਹੀਨੇ ਉਹਨਾਂ ਦੀ ਮੈਰਿਜ ਨੂੰ ਹੋਏ ਜੀ, ਠੀਕ ਹੈ। ਮੈਨੂੰ ਇਹ ਚੀਜ਼ ਦੀ ਬਹੁਤ ਜ਼ਿਆਦਾ ਫੀਲਿੰਗ ਹੋਈ ਕਿਉਂਕਿ ਉਹਨਾਂ ਦੀ ਜਿਹੜੀ ਮਾਤਾ, ਇੱਕ ਹੀ ਮੁੰਡਾ ਸੀ ਘਰੋਂ ਜੀ, ਉਹ ਸਾਰੀ ਉਮਰ ਕਿਵੇਂ ਕੱਢੂਗੀ, ਠੀਕ ਹੈ। ਇਹਦਾ ਕਰਕੇ ਅਸੀਂ ਪਿੰਡ ਦੇ ਵਿੱਚ ਪੰਚਾਇਤ ਨੇ ਸਾਰਿਆਂ ਨੇ ਇਕੱਠੇ ਹੋ ਕੇ ਕੱਢਿਆ ਵੀ ਸੋਚਿਆ ਵੀ ਅਸੀਂ ਇੱਕ ਰੈਲੀ ਕੱਢ ਕੇ ਪਿੰਡ ਦੇ ਵਿੱਚ ਜੀ, ਤੇ ਤਾਂ ਕਿ ਹੋਰ ਬੱਚਿਆਂ ਦਾ ਨੁਕਸਾਨ ਨਾ ਹੋ ਸਕੇ ਜੀ, ਠੀਕ ਹੈ। ਇਹੀ ਸਾਡੀ ਪੰਚਾਇਤ ਵੱਲੋਂ ਜਾਂ ਆਮ ਲੋਕਾਂ ਵੱਲੋਂ ਸਾਡਾ ਇੱਕ ਸੋਚ ਵਧੀਆ ਸਾਡੀ ਜਿਹੜੀ ਹੈਗੀ ਹੈ, ਅਵੇਅਰਨੈਸ ਹੋਣਗੇ ਲੋਕ ਸਾਡੇ।
ਪਿੰ- ਪਿੰਡ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ?
ਪਿੰਡ ਦੇ ਲੋਕਾਂ ਨੂੰ ਸਾਰਾ ਇਹੀ ਮੈਸੇਜ ਆ ਵੀ ਆਪਣੇ ਬੱਚਿਆਂ ਨੂੰ ਸੰਭਾਲੋ ਘਰ ਦੇ ਵਿੱਚ, ਆ ਬਾਹਰਲੇ ਬੱਚਿਆਂ ਨੂੰ ਵੀ, ਜਿਹੜੇ ਬੱਚੇ ਨਸ਼ਾ ਕਰਦੇ ਉਹਨਾਂ ਤੋਂ ਦੂਰ ਰੱਖੋ, ਜਿਹੜੇ ਕਰਦੇ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦਾ ਆਪਾਂ ਇਲਾਜ ਕਰਾ ਸਕੀਏ ਜੀ, ਠੀਕ ਹੈ। ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕੀਤੀ ਸੀਗੀ ਜੀ, ਪ੍ਰਸ਼ਾਸਨ ਕਹਿੰਦੇ ਬੱਚਿਆਂ ਦੇ ਨਾਂ ਲਿਖੋ, ਉਹਨਾਂ ਨੇ ਜਿਹੜੇ ਨਸ਼ੇ ਕਰਦੇ ਆ, ਆਪਾਂ ਉਹਨਾਂ ਨੂੰ ਅ, ਦਵਾਈ ਦਵਾ ਸਕੀਏ ਜੀ, ਦਾਖਲ ਕਰ ਸਕੀਏ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੈਂ ਸੁਖਦੀਪ ਸਿੰਘ, ਮੌਜੂਦਾ ਪੰਚਾਇਤ ਮੈਂਬਰ ਹਾਂ ਜੀ।
ਮੈਂਬਰ ਸਾਹਿਬ, ਮਾਰਚ ਕੱਢ ਰਹੇ ਹੋ, ਜਿਵੇਂ ਯੁੱਧ ਨਸ਼ਿਆਂ ਦੇ ਵਿਰੁੱਧ ਸਰਕਾਰ ਵੱਲੋਂ ਵੀ ਮੁਹਿੰਮ ਹੈ ਜਿਹੜੀ ਤੇਜ਼ ਕੀਤੀ ਜਾ ਰਹੀ ਹੈ, ਤੁਸੀਂ ਅੱਜ ਨਸ਼ਿਆਂ ਦੇ ਵਿਰੋਧ ਦੇ ਵਿੱਚ ਆਪਦੇ ਪਿੰਡ ਲੈਵਲ ਤੇ ਇੱਕ ਮਾਰਚ ਕੱਢਿਆ, ਕੀ ਮਕਸਦ ਹੈ?
ਹਾਂਜੀ ਹਾਂਜੀ। ਮਕਸਦ ਸਾਡਾ ਇਹੀ ਹੈ ਵੀ ਨਵੇਂ ਨਵੇਂ ਜਿਹੜੇ ਬੱਚੇ ਜਨ- ਨਵੀਂ ਜਨਰੇਸ਼ਨ ਦੇ ਬੱਚੇ ਆ ਜੀ, ਛੋਟੇ ਛੋਟੀ ਉਮਰ ਦੇ, ਵੀ ਅਸੀਂ ਸਕੂਲ ਦੇ ਬੱਚੇ ਲਏ ਆ ਵੀ ਇਹਨਾਂ ਨੂੰ ਅਵੇਅਰਨੈਸ ਹੋ ਜਾਣ ਵੀ ਇਹ ਆ- ਆਉਣ ਵਾਲੀ ਪੀੜ੍ਹੀ ਇਹ ਨਸ਼ਿਆਂ ਤੋਂ ਜਿਹੜੀ ਵੀ ਮੁਕਤ ਹੋ ਜੇ। ਤਾਂ ਕਰਕੇ ਵੀ ਬੱਚਿਆਂ ਨੂੰ ਵੀ ਕਹਿਣੇ ਆ ਵੀ ਅਸੀਂ ਬੱਚਿਆਂ ਨੂੰ ਹਰ ਰੋਜ਼ ਕਹਿਣੇ ਵੀ ਮਾੜੀ ਸੰਗਤ 'ਚ ਨਾ ਰਲੋ। ਸਕੂਲ 'ਚ ਵੀ ਮੈਸੇਜ ਦਿੰਦੇ ਆ, ਬੱਚਿਆਂ ਦੇ ਮਾਪਿਆਂ ਨੂੰ ਵੀ ਬੇਨਤੀ ਹੈ ਮੇਰੇ ਵੱਲੋਂ, ਜੋ ਵੀ ਜਿੱਥੇ ਵੀ ਪਿੰਡ ਪਿੰਡ ਵੀਡੀਓ ਦੇਖਣਗੇ ਹਨਾ, ਵੀ ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ, ਕਿਉਂਕਿ ਆਪਾਂ ਘਰੇ ਬੈਠੇ ਰਹਿੰਦੇ ਆ, ਬੱਚੇ ਆਪਣੇ ਬਾਹਰ ਮਾੜੀ ਸੰਗਤ 'ਚ ਆਉਂਦੇ ਆ। ਫਿਰ ਆਪਾਂ ਜਦੋਂ ਕੋਈ ਲਾਂਭਾ ਦਿੰਦਾ ਹੈ ਤਾਂ ਵੀ ਤੁਹਾਡਾ ਬੱਚਾ ਨਸ਼ਾ ਕਰਦਾ ਹੈ, ਤਾਂ ਉਹ ਗੱਲ ਨੂੰ ਆਪਾਂ ਵਿਰੋਧ ਕਰਦੇ ਆ ਵੀ ਸਾਡੇ ਬੱਚੇ ਨੂੰ ਐਵੇਂ ਬਦਨਾਮ ਕਰਦਾ ਹੈ। ਹਾਲਾਂਕਿ ਘਰ ਤੋਂ ਬਾਹਰ ਜਿਹੜੇ ਬਾਹਰ ਦੇ ਬੱਚੇ ਆ ਜਾਂ ਉਹਨਾਂ ਨੂੰ ਪਤਾ ਹੁੰਦਾ ਵੀ ਸਾਡਾ ਬੱਚ- ਇਹ ਬੱਚਾ ਨਸ਼ਾ ਕਰਦਾ ਹੈ। ਤੇ ਮੈਂ ਕਹਿਣਾ ਵੀ ਅਵੇਅਰਨੈਸ ਹੋਣਾ ਚਾਹੀਦਾ ਸਾਰਿਆਂ ਨੂੰ ਤੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਕੇ ਨਸ਼ਾ ਜਿਹੜਾ ਜ਼ਿੰਦਗੀ ਜਿਹੜੀ ਆਪਣੀ ਖਤਮ ਕਰ ਦਿੰਦਾ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਨਸ਼ਿਆਂ ਤੋਂ ਜਾਗਰੂਕ ਹੋ ਕੇ ਆਪਾਂ ਨਸ਼ੇ ਛੱਡੋ, ਕੋਹੜ ਵੱਢੋ।
ਸਰਪੰਚ ਸਾਹਿਬ ਆ ਜਾਓ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਗੁਰਮੀਤ ਸਿੰਘ, ਮੈਂ chairman senior secondary school Gyana.
ਕੀ ਮਕਸਦ ਹੈ ਜੀ ਅੱਜ ਤੁਹਾਡੇ ਪਿੰਡ ਦੇ ਵਿੱਚ ਮਾਰਚ ਕੱਢਿਆ ਗਿਆ ਨਸ਼ਿਆਂ ਦੇ ਵਿਰੋਧ ਦੇ ਵਿੱਚ, ਕੀ ਮੈਸੇਜ ਦੇਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੇਰਾ ਸੰਦੇਸ਼ ਹੈ ਜੀ ਸਾਰੇ ਹੀ ਨਗਰ ਨੂੰ, ਖਾਸ ਕਰਕੇ ਜਿਹੜੇ ਸਾਡੇ ਦੁਕਾਨਦਾਰ ਵੀਰ ਹੈ, ਚਾਹੇ ਉਹ ਮੈਡੀਕਲ ਵਾਲੇ ਹੈ, ਚਾਹੇ ਉਹ ਕਰਿਆਨਾ ਵਾਲੇ ਹੈ ਜਾਂ ਹੋਰ ਕਿਸੇ ਨਾਲ ਸੰਬੰਧਿਤ ਦੁਕਾਨਾਂ ਹੈ, ਉਹ ਜੇਕਰ ਆਪਣੇ ਦੁਕਾਨਾਂ ਦੇ ਉੱਤੇ, ਮੈਡੀਕਲ ਦੇ ਉੱਤੇ ਜੋ ਵੀ ਨਸ਼ੇ ਹੈ, ਜਿਵੇਂ ਜਰਦਾ ਹੈ, ਬੀੜੀ ਹੈ, ਕੂਲ ਲਿਪ ਹੈ ਜਾਂ ਕਾਫੀ ਤਰ੍ਹਾਂ ਦੇ ਕੈਪਸੂਲ ਹੈ, ਜੋ ਸਿੰਥੈਟਿਕ ਨਸ਼ੇ ਹੈ, ਜੇਕਰ ਉਹ ਬੰਦ ਕਰ ਦੇਣ ਤਾਂ ਕਾਫੀ ਹੱਦ ਤੱਕ ਸਾਡੇ ਨਗਰ ਦੇ ਵਿੱਚੋਂ ਨਸ਼ਾ ਬੰਦ ਹੋ ਸਕਦਾ ਹੈ। ਸਟਿੰਗ ਹੈ, ਜਿਸ ਤਰ੍ਹਾਂ ਮੈਂਬਰ ਸਾਹਿਬ ਨੇ ਦੱਸਿਆ ਕਿ ਸਟਿੰਗ ਵੀ ਨਸ਼ਾ ਹੈ, ਇਸ ਨੂੰ ਵੀ ਆਪਾਂ ਆਪਣੇ ਸਟੋਰਾਂ ਦੇ ਉੱਤੋਂ ਰੋਕੀਏ, ਆਪਣੇ ਅ, ਨਗਰ ਦੇ ਵਾਸਤੇ ਭਲਾ ਹੋਵੇਗਾ ਜੀ। ਤੁਹਾਡੇ ਮਾਧਿਅਮ ਰਾਹੀਂ ਮੈਂ ਨਾਲ ਦੇ ਪਿੰਡਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਜੋ ਨਾਲ ਲੱਗਦੇ ਪਿੰਡ ਹੈ, ਉਹ ਵੀ ਕੋਸ਼ਿਸ਼ ਕਰੋ ਕਿ ਆਪਣੇ ਦੁਕਾਨਾਂ ਦੇ ਉੱਤੋਂ ਇਸ ਤਰ੍ਹਾਂ ਦੇ ਜੋ ਗੈਰ ਨਸ਼ੇ ਹੈ, ਉਹ ਬੰਦ ਕਰਾਏ ਜਾਣ। ਸਾਡੇ ਹੀ ਨਗਰ ਦੇ ਵਿੱਚ ਸੰਦੀਪ ਕੁਮਾਰ ਹੈ ਇੱਕ ਸੇਠ, ਉਹਨਾਂ ਨੇ ਸਾਰੇ ਪ੍ਰਕਾਰ ਦਾ ਨਸ਼ਾ ਬੰਦ ਕੀਤਾ ਹੈ ਤੇ ਉਹਨਾਂ ਦੀ ਦੁਕਾਨ ਪਹਿਲਾਂ ਨਾਲੋਂ ਕਈ ਗੁਣਾ ਵੱਧ ਕੇ ਚੱਲ ਰਹੀ ਹੈ। ਤਾਂ ਮੈਂ ਬਾਕੀਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸਾਡੇ ਸਰਪੰਚ ਸਾਹਿਬ ਖੜੇ ਹੈ, ਨਗਰ ਦੇ ਸਾਰੇ ਮੋਹਤਬਾਰ ਬੰਦੇ ਖੜੇ ਹੈ, ਅਸੀਂ ਸਾਰੇ ਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੁਕਾਨਾਂ ਦੇ ਉੱਤੋਂ ਇਹ ਨਸ਼ੇ ਬੰਦ ਕਰ ਦਿੱਤੇ ਜਾਣ ਤਾਂ ਕਿ ਸਮਾਜ ਦੇ ਵਿੱਚੋਂ ਕੋਹੜ ਵੱਢਿਆ ਜਾਵੇ।